ਮੈਂ ਪਰੇਮ ਗੱਡੀ ਕਾਰਨ ਸੈੱਟ ਹੈ ਹਾਂ ਇਹ ਬੱਚੇ ਆਉਂਦੇ ਆ ਇਹ ਬੜੇ ਬਾਪਾ ਮੈਂ ਦੁਰ ਗਿਆ ਕਿੱਥੋਂ ਲੜਣਾ ਪਤਾ ਠੀਕ ਕਰਦਾ ਨਾ ਨਾ ਦੇਖਣ ਨਾ ਕਿ ਨਾ ਪਿਆਰ ਦੀ ਮੈਂ ਨਾ ਬੜਾ ਕਰਦੀ ਮੇਰਾ ਦਾਦਾ ਆ ਗਿਆ ਹਾਂ ਪਤਾ ਕਰਦਾ ਪਤਾ ਸਾਰਿਆਂ ਨੂੰ ਪਤਾ ਲੱਗ ਗਿਆ ਸਾਰਿਆਂ ਨੂੰ ਪਤਾ ਲੱਗ ਗਿਆ ਮਾਤਾ ਉਹ ਵੀ ਬਿਮਾਰ ਆ ਜੀ ਉਹ ਬਿਮਾਰ ਉਹਨੂੰ ਕਾਹ ਵਾਰਾ ਚਾਹ ਉਹ ਲਿਆਂਦਾ ਤੇ ਬੋਲਦਾ ਜੀ ਤੁਲਾ ਕਰੂਗਾ ਨਹੀਂ ਜੀ ਜੀ ਨਹੀਂ ਠੀਕ ਆ ਜੀ ਪੂਰੀ ਚਾਹ ਪੀਓ ਉਹ ਫਿਸਲ ਗਿਆ ਪਰ ਰੋਸ਼ਨੀ ਇੱਥੇ ਹੀ ਆ ਜੋ ਕੁਝ ਨਹੀਂ ਹੁੰਦਾ ਉਹ ਬਾਣਾ ਮੰਦੀ ਆ ਬਾਣਾ ਮੰਦੀ ਰੋਣ ਲੱਗ ਪਿਆ ਤੇਰੇ ਕੋਲ ਜੀ ਬੱਚੇ ਬਾਣਾ ਬਾਣਾ ਮੰਨ ਲੈਨੇ ਆ ਅੰਦਰ ਨਹੀਂ ਹਾਂ ਫਿਰ ਵੀ ਉਹ ਸਟਰੋਂਗ ਬੋਡੀਬਿਲ ਪਾਵਰ ਕੋੜੀ ਉਹਨਾਂ ਚ ਫਿਰ ਵੀ ਇੰਨਾ ਕੁਝ ਬੋਲਦੀ ਜੀ ਉਹ ਨਹੀਂ ਧਰ ਕੇ ਕੰਜਰ ਆ ਪੈ ਗਿਆ ਨਹੀਂ ਨਹੀਂ ਤਾਰੀ ਦੀ ਜਾ ਪਾਪੇ ਦਾ ਮਾੜੀ ਮੋਟੀ ਜਾ ਸੀ ਪਾਪੇ ਲੋ ਕੀ ਕਰਦੇ ਮੈਂ ਉਹ ਤੇ ਥੱਲਿਓਂ ਦੀ ਨੰਗੇ ਮੁਰਦਾ ਨਹੀਂ ਮੈਂ ਰਾਤੀ ਕੱਲ ਬੇੜੀ ਸਾਡੇ ਉਦੋਂ ਲੈ ਗਿਆ ਕੋਈ ਐ ਤੇਰੇ ਬੜ ਦੇ ਨਾਲ ਲੰਝਿਆ ਭਾਈ ਉਹ ਨਾਲ ਮੈਂ ਉਹ ਚੱਕ ਬਹੁਤ ਮਾੜੀ ਗੱਲ ਹੋ ਗਈ ਜੀ ਤੋਂ ਮਾੜੀ ਮੋਟੀ ਘੈਰ ਹੋ ਗਿਆ ਉਹ ਨਹੀਂ ਜੀ ਕੁੜੀ ਹੈ ਕੁੜੀ ਹੈ ਜੀ ਤੂੰ ਬਾਲਾਉਂਦਾ ਕਿ ਕਿੰਨੂ ਪਾਲਾਗਾ ਉਨਾਂ ਦੀ ਗਰਾਮ ਆਪਣੇ ਖੇਤਾਂ ਦੀ ਜਾ ਰਹੇ ਸੀਗਾ ਲੱਕੜ ਵੱਢ ਰਹੇ ਸੀਗਾ ਲੱਕੜ ਦੇ ਕਟਾਈ ਸੀਗਾ ਕਿਹਾ ਜੀ ਬੇੜੀ ਸੀਗਾ ਉਹਨਾਂ ਦੀ ਉਹ ਬੇੜੀ ਨੂੰ ਪਰੋ ਲੈਣ ਜਾ ਰਹੇ ਸੀਗਾ ਜਵਾਦਾ ਵਾਹ ਹੋਣ ਕਰਕੇ ਗਿਆ ਤੇ ਅੱਗੇ ਖੱਡੇ ਸੀਗੇ ਕ੍ਰੈਸ਼ ਵਾਲੇ ਉੱਥੋਂ ਪੁੱਟਦੇ ਆ ਮੈਨੂੰ ਨਜਰੀ ਗੁਜਰੀ ਵਗੈਰਾ ਤੇ ਉਹ ਖੱਡੇ ਸੀਗੇ ਖੱਡੇ ਚ ਪਾਫੀ ਸਲਕੇ ਖੱਡੇ ਹੀ ਡਿੱਕੇ ਫਿਰ ਉੱਠਣੇ ਦਾ 9:30 ਵਜੇ ਕਿ ਬਹੁਤ ਬੋਲਦੇ ਕਿ ਆ ਜਾਉਣਗੇ ਅਸੀਂ ਯਾਰ ਇਹ ਕੰਡੇ ਦਾ ਏਰੀਆ ਆ ਤੇ ਇੱਥੇ ਕਿਤੇ ਨਾ ਕਿਤੇ ਕੋਈ ਨਾ ਕੋਈ ਅਜੀਹੀਆਂ ਖਬਰਾਂ ਆਉਣ ਵਾਲੇ ਦਿਨਾਂ ਚ ਸੁਣਨ ਨੂੰ ਮਿਲਦੀਆਂ ਰਹਿੰਦੀਆਂ ਜਦੋਂ ਬਰਸਾਤੀ ਦਿਨ ਹੁੰਦੇ ਆ ਜਾ ਕੇ ਇਹ ਹੋਰ ਪਰਿਵਾਰਾਂ ਦੇ ਜਾਨੀ ਵਾਲੀ ਨੁਕਸਾਨ ਹੁੰਦਾ ਰਹਿੰਦਾ ਇਸ ਲਈ ਇਹਨਾਂ ਦੇ دریاਵਾ ਦੇ ਨੇੜੇ ਕੋਈ ਨਾ ਕੋਈ ਐਸਾ ਸਟਾਫ ਬਣਾ ਕੇ ਜਾਂ ਜਿਨ੍ਹਾਂ ਵਿੱਚ ਗੋਤਾਖੋਰਾਂ ਦੀ ਟੀਮ ਰਵੇ ਜਾਂ ਕੋਈ ਹੋਰ ਐਮਰਜੈਂਸੀ ਅਲਰਟ ਨੰਬਰ ਜਾਰੀ ਕੀਤੇ ਜਾਣ ਪਿੰਡਾਂ ਨੂੰ ਕੋਈ ਇਹੋ ਜਿਹੀ ਘਟਨਾ ਵਾਪਰੀਏ ਤੇ ਉਹਨਾਂ ਨੂੰ ਸੰਪਰਕ ਕੀਤਾ ਜਾ ਸਕੇ ਤੁਰੰਤ ਹਾਸਲੀ ਜਗ੍ਹਾ ਤੇ ਪਹੁੰਚੇ ਜਾਣ ਇਹ ਬਕਾਇਦਾ ਰੈਸਟ ਹਾਊਸ ਬਣਿਆ ਉਹਨਾਂ 'ਚ ਬੰਦੇ ਰੱਖੇ ਜਾਂਦੇ ਹੁੰਦੇ ਜਿਨ੍ਹਾਂ ਦਾ ਕੰਮ ਹੀ ਤੁਸੀ ਦਾ ਦੇਖ ਰੱਖ ਕਰਨਾ ਨਹਿਰਾਂ ਦੇ ਕੰਡਿਆਂ ਦੀ ਦੇਖ ਰੱਖ ਕਰਨਾ ਔਰ ਉਹਦੀ ਮੁਰੰਮਤ ਵਗੈਰਾ ਕਰਨਾ ਤੇ ਕੋਈ ਹਾਦਸਾ ਵਾਪਰਦਾ ਤਾਂ ਉਹਨਾਂ ਨਾਲ ਸੰਪਰਕ ਕਰਦੇ ਹੀ ਪਿੰਡਾਂ ਵਾਲੇ ਅੱਜ ਕੱਲ ਉਹ ਖਤਮ ਕਰ ਦਿੱਤਾ ਗਿਆ ਮੈਂ ਚਾਹੁੰਦਾ ਕਿ ਉਹਨਾਂ ਜਿਹੜੇ ਰੈਸਟ ਹਾਊਸ ਸੀ ਉਹਨਾਂ 'ਚ ਕਮ ਸਕ ਕਮ ਇੱਕ ਟੀਮਾਂ ਰੱਖੀਆਂ ਜਾਣ ਇਹਨਾਂ ਦਾ ਓਨ ਡੈਟ ਜਦੋਂ ਬਰਸਾਤੀ ਸੀਜ਼ਨਾਂ 'ਚ ਦਰਿਆ ਦੇ ਪਾਣੀ ਦਾ ਵਾਧਾ ਹੁੰਦਾ ਉਹਨਾਂ ਦਿਨਾਂ 'ਚ ਸਪੈਸ਼ਲੀ ਉੱਥੇ ਰਹਿਣ ਉਹਨਾਂ ਨੂੰ ਚੱਲ ਚੱਲ ਜੋ ਵੀ ਉਹ ਮਿਲੀ ਆ ਤੇ ਅਸੀਂ ਮੌਕੇ ਤੇ ਆਏ ਆ ਕੋਤਾ ਫੋਨ ਨੂੰ ਵੀ ਇਨਫੋਰਮ ਕਰਤਾ ਉਹ ਵੀ ਪੁੱਛਣ ਵਾਲੀ ਹੈ ਚਾਹੀਦਾ ਐਸੇ ਔਰ ਜੇ ਹੁਣ ਨਹੀਂ ਆ ਤੇ ਫਿਰ ਹਨ ਨੂੰ ਕੁਝ ਨਾ ਕੁਝ